ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਅਣਖ ਦੇ ਨਾਲ ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਫਸਲੀ ਜਾਣਕਾਰੀ ਸਾਂਝੀ ਕਰਾਂਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹੋਰ ਵੀਡੀਓ ਦੇ ਨਾਲ ਨਾਲ ਆਪਣੇ ਜਿਹੜਾ ਕਿਸਾਨੀ ਕਿੱਤਾ ਜਿਹਦੇ ਨਾਲ ਆਪਾਂ ਜੁੜੇ ਹੋਏ ਆ ਤੇ ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਦੇ ਰਹਿੰਦੇ ਆ। ਤੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਜਿਹੜੀ ਆਪਾਂ ਪਹਿਲੀ NPK ਦੀ ਸਪਰੇਅ ਕਰਨੀ ਹੈ ਕਣਕ ਤੇ, ਕਦੋਂ ਕਰਨੀ ਹੈ, ਤਾਂ ਜੋ ਆਪਾਂ ਜਿਹੜਾ ਯੂਨੀਵਰਸਿਟੀਆਂ ਝਾੜ ਦੱਸਦੀਆਂ 26 ਤੋਂ 28 ਕੁਆਂਟਲ, ਉਹ ਆਪਾਂ ਲੈ ਸਕੀਏ, ਸਿਰਾ ਕਰਾ ਸਕੀਏ ਜਿਹਨੂੰ ਆਪਾਂ ਕਹਿੰਦੇ ਆ ਝਾੜ 'ਚ। ਤੇ ਅੱਜ ਆਪਾਂ ਬੰਦੇ ਲਾਏ ਹੋਏ ਆ ਸਪਰੇਅ ਕਰਨ ਤੇ, ਜਿਹਦੇ ਵਿੱਚ ਆਪਾਂ ਮੈਗਨੀਸ਼ੀਅਮ, ਬੋਰਨ ਤੇ 13045 NPK spray ਕਰ ਰਹੇ ਹਾਂ। ਤੇ ਇਹ ਸਪਰੇਅ ਆਪਾਂ ਜਿਹੜੀ ਪਹਿਲੀ ਸਪਰੇਅ ਆ ਕਦੋਂ ਕਰਨੀ ਹੈ? ਜਦੋਂ ਕਣਕ ਫੁਟਾਰੇ ਤੇ ਹੈ, ਯਾਨੀ ਕਿ ਭਮੋਲੇ ਤੇ ਹੈ। ਅੱਧੇ ਕਿਸਾਨ ਵੀਰਾਂ ਨੂੰ ਤਾਂ ਇਹ ਨਹੀਂ ਪਤਾ ਹੁੰਦਾ ਵੀ ਭਮੋਲਾ ਕੀ ਹੁੰਦਾ ਹੈ। ਭਮੋਲਾ ਮਿੱਤਰੋ ਇਹ ਹੁੰਦਾ ਜਦੋਂ ਕਣਕ 'ਚ ਇਸ ਲੋਟ ਬੱਲੀ ਬਣ ਜੇ। ਆ ਦੇਖੋ, ਤੁਹਾਨੂੰ ਪਤਾ ਅੰਦਰ ਇਹਦੇ ਬੱਲੀ ਬਣ ਚੁੱਕੀ ਹੈ ਤੇ ਬੱਲੀ ਨੇ ਬਾਹਰ ਆਉਣਾ ਹੈ, ਤਾਂ ਆਪਾਂ ਉਦੋਂ ਇਹ ਸਪਰੇਅ ਕਰ ਸਕਦੇ ਹਾਂ। NPK ਜਿਹੜੀ ਆਪਾਂ ਸਪਰੇਅ ਹੈ, ਉਹਦਾ ਛਿੜਕਾਅ ਜਿਹੜਾ ਬਿਲਕੁਲ ਫੌਗ ਦੀ ਤਰ੍ਹਾਂ ਕਰਨਾ ਹੈ। ਤੇ ਜੇ ਤੁਸੀਂ ਆਪ ਹੱਥੀਂ ਕਰ ਸਕਦੇ ਹੋ, ਬਹੁਤ ਸੋਹਣੀ ਗੱਲ ਹੈ, ਨਹੀਂ ਅੱਜ ਕੱਲ੍ਹ ਬਹੁਤ ਵੀਰ ਠੇਕੇ ਤੇ ਕਰਾਉਂਦੇ ਆ, ਤਾਂ ਕੋਸ਼ਿਸ਼ ਕਰਿਆ ਕਰੋ ਵੀ ਆਪ ਖੁਦ ਕਰੋ। ਤੇ ਜਿਵੇਂ ਆਪਾਂ ਤੁਹਾਨੂੰ ਆਹ ਦੇਖੋ ਕਣਕ ਦਿਖਾ ਰਹੇ ਹੈਗੇ ਜੀ ਆਪਣੀ 222 ਤੇ ਸਿਰਾ ਕਣਕ ਇਸ ਟਾਈਮ। ਤੇ ਆ ਜਾਓ, ਆਪਾਂ ਇਸ ਟਾਈਮ ਜਿਹੜੇ ਕਿਸਾਨ ਆਪਣੇ ਭਰਾ ਮੇਰੇ ਸਪਰੇਅ ਕਰ ਰਹੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿੰਨੀ ਸਪਰੇਅ ਹੈ ਜਿਹੜੀ ਕਿਹੜੀ ਮਾਤਰਾ 'ਚ ਪਾ ਰਹੇ ਆ, ਉਹਦੇ ਨਾਲ ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਇਓ ਤੁਹਾਡੇ ਨਾਲ ਗੱਲਬਾਤ ਕਰਾਉਣੇ ਆ ਤੇ ਦੱਸਦੇ ਹਾਂ ਵੀ ਕਿੰਨੀ ਸਪਰੇਅ ਆਪਾਂ ਜਿਹੜੀ ਪਾ ਰਹੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਆਪਾਂ ਜਿਹੜੀ ਹੁਣ ਸਪਰੇਅ ਕਰ ਰਹੇ ਹਾਂ, ਇਹ ਕਿਹੜੀ ਕਿਹੜੀ ਕਰ ਰਹੇ ਹਾਂ?
ਇਹ ਬਾਈ ਜੀ ਬੋਰਨ ਪਾਊਡਰ ਹੈ, ਮੈਗਨੀਸ਼ੀਅਮ ਤੇ 13045 NPK ਕਹਿੰਦੇ।
ਹਾਂ, ਕੀ ਮਾਤਰਾ ਇਹਦੀ, ਕਿਹੜੇ ਹਿਸਾਬ ਨਾਲ ਪਾ ਰਹੇ ਹੋ?
ਇਹ ਜਿਵੇਂ ਜੀ ਹੁਣ ਆਪਾਂ 100 ਲੀਟਰ ਪਾਣੀ ਪਾਉਣਾ ਕਿੱਲੇ 'ਚ, ਤਾਂ ਉਸ ਹਿਸਾਬ ਨਾਲ ਜਿਹੜਾ ਬੋਰਨ ਪਾਊਡਰ ਹੈ ਉਹ 100 ਗ੍ਰਾਮ ਪੈਣਾ ਜੀ ਕਿੱਲੇ ਦਾ।
ਠੀਕ ਹੈ।
ਤੇ ਬਾਕੀ ਜਿਹੜੀਆਂ ਦੋਨੇ ਚੀਜ਼ਾਂ ਇੱਕ ਅੱਧਾ ਅੱਧਾ ਕਿਲੋ ਵੀ ਪਾ ਸਕਦੇ, ਬਟ ਅੱਜ ਜਿਵੇਂ ਅਸੀਂ ਪੁੱਛਿਆ ਸੀ ਜਦੋਂ ਰਾਇ ਲਈ ਆ, ਉਹ ਕਹਿੰਦੇ ਵੀ ਤੁਸੀਂ ਕਿਲੋ ਪਾਓ।
ਠੀਕ ਹੈ, ਕਿਲੋ ਜਿਹੜੀ ਆਪਾਂ NPK ਹੈ ਉਹ ਕਿਲੋ ਪਾਉਣੀ ਹੈ।
ਹਾਂ।
ਤੇ ਜਿਹੜੀ ਬੋਰਨ ਹੈ?
ਬੋਰਨ 100 ਗ੍ਰਾਮ ਤੇ ਮੈਗਨੀਸ਼ੀਅਮ ਵੀ ਉਹ ਵੀ ਕਿਲੋ ਜੀ।
100 ਗ੍ਰਾਮ। ਮੈਗਨੀਸ਼ੀਅਮ ਉਹ ਵੀ ਕਿਲੋ ਕਿੱਲੇ ਦੀ?
ਕਿੱਲੇ ਕਿੱਲੇ ਦੀ।
ਕਿੱਲੇ ਦੀ ਪਾਉਣੀ ਹੈ ਸਪਰੇਅ। ਤੇ ਇੱਧਰ ਚੱਲ ਰਹੀ ਹੈ ਸਪਰੇਅ ਜਿਹੜੀ, ਤੇ ਕੋਸ਼ਿਸ਼ ਕਰਿਆ ਕਰੋ ਆਪ ਸਪਰੇਅ ਕਰਿਆ ਕਰੋ, ਨਹੀਂ ਬਹੁਤੇ ਵੀਰ ਠੇਕੇ ਤੇ ਸਪਰੇਅ ਕਰਾਉਂਦੇ ਆ। ਆਪਣਾ ਵੀਰ ਦੱਸਦਾ ਸੀ, ਹਾਂ ਬਈ, ਕੀ ਆਂਦੇ ਠੇਕੇ ਵਾਲੇ ਕਿਵੇਂ?
ਠੇਕੇ ਵਾਲੇ ਪਏ ਆ ਬਾਈ ਉਧਰ।
ਅੱਛਾ।
ਉਹ ਕਰਾਈ ਜਾਂਦੇ।
ਬੰਦਾ ਕਰੀ ਜਾਂਦਾ, ਆਪ ਮੰਜੇ ਤੇ ਪਏ ਆ।
ਮੰਜੇ ਤੇ ਪਏ ਆ।
ਇਹ ਵੀ ਸੌਖ ਸੁੱਖ ਹੈ ਨਾ ਇਹ ਵੀ, ਕਿਤੇ ਆਪ ਖੇਤ 'ਚ ਵੜਦੇ, ਹੁਣ ਮੰਜੇ ਤੇ ਸਾਗ ਨਾਲ ਖਾ ਕੇ ਰੋਟੀਆਂ ਤੇ ਮੰਜੇ ਤੇ ਪਏ ਆ। ਕੋਸ਼ਿਸ਼ ਕਰਿਆ ਕਰੋ, ਹਿੱਲਿਆ ਕਰੋ, ਆਪ ਸਪਰੇਅ ਕਰਿਆ ਕਰੋ।
ਹਾਂ ਵੀ ਠੇਕੇ ਤੇ ਆਹ ਹੀ ਕਰਾਉਣ ਨੂੰ ਆ ਜਾਂਦਾ ਬਾਈ।
ਆ ਜਿਹੜਾ ਭਾਨਾ।
ਹਾਂ, ਭਾਨਾ ਬਾਈ।
ਤੇ ਆ ਮਿੱਤਰੋ, ਆਪਾਂ ਜਿਹੜੀ ਸਪਰੇਅ ਚੱਲ ਰਹੀ ਆ ਪੰਪ ਨਾਲ, ਤੇ ਤੁਹਾਨੂੰ ਪੰਪ ਵੀ ਆਪਾਂ ਦਿਖਾ ਦਿੰਨੇ ਆ। ਤੇ ਬਹੁਤ ਸੋਹਣਾ ਰਿਜ਼ਲਟ ਆ ਕਹਿੰਦੇ ਇਹਦਾ ਮੁੰਡਿਓ। ਤੇ ਪਹਿਲੀ ਸਪਰੇਅ ਆਪਾਂ ਇਹ ਕਰ ਰਹੇ ਹਾਂ 90 ਦਿਨਾਂ ਦੀ ਕਣਕ ਤੇ। ਤੇ ਆਪਾਂ ਮੈਂ ਸੌਰੀ ਪਹਿਲਾਂ ਦੱਸਣੋਂ ਭੁੱਲ ਗਈ, 90 ਦਿਨਾਂ ਦੀ ਕਣਕ ਤੇ ਜਦੋਂ ਭੰਬੋਲੇ ਤੇ ਆ ਜਾਂਦੀ ਹੈ ਤਾਂ ਉਦੋਂ ਆਪਾਂ ਸਪਰੇਅ ਕਰਨੀ ਹੈ। ਤੇ ਆ ਤੁਹਾਡੇ ਸਾਹਮਣੇ ਆ ਕਣਕ, ਤੁਸੀਂ ਦੇਖ ਸਕਦੇ ਹੋ ਹਾਈਟ ਕਣਕ ਦੀ। ਤੇ ਉਧਰ ਟਰੈਕਟਰ ਆਪਣਾ ਜਿਹੜਾ ਪੰਪ ਚੱਲ ਰਿਹਾ, ਉਹਦੇ ਨਾਲ ਹੋ ਰਹੀ ਹੈ ਸਪਰੇਅ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਦਾਂ ਦੀਆਂ ਜਾਣਕਾਰੀਆਂ ਆਪਾਂ ਤੁਹਾਨੂੰ ਸਮੇਂ-ਸਮੇਂ ਤੇ ਦਿੰਦੇ ਰਵਾਂਗੇ, ਕਿਉਂਕਿ ਆਪਾਂ ਜਿਹੜੇ ਕਿੱਤੇ ਨਾਲ ਜੁੜੇ ਆ, ਜਿਵੇਂ ਕਹਿੰਦੇ ਹੁੰਦੇ ਆਪਾਂ ਛੱਡ ਨਹੀਂ ਸਕਦੇ। ਇਹ ਜਿਹੜਾ ਕਿੱਤਾ, ਇਹ ਕੰਮ ਹੈ ਜਿਹੜਾ, ਆਪਾਂ ਇਹਨੂੰ ਛੱਡ ਨਹੀਂ ਸਕਦੇ, ਚਾਹੇ ਹੋਰ ਕੰਮ ਵੀ ਕਰਦੇ ਰਹੀਏ ਨਾਲ ਨਾਲ, ਪਰ ਖੇਤੀ ਕਰਨੀ ਜਿਹੜੀ ਉਹਦਾ ਸਵਾਦ ਹੀ ਵੱਖਰਾ, ਜਿਹੜੇ ਆਪਦੇ ਹੱਥੀਂ ਕਰਨੀ ਹੈ। ਤੇ ਅੱਜ ਆਪਾਂ ਸਪਰੇਅ ਜਿਹੜਾ ਨਿਬੇੜਤਾ ਕੰਮ। ਤੇ ਸਾਰੇ ਦੋਸਤਾਂ ਦਾ ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।